ਫਿਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਮਾਧੋਪੁਰ ਦੇ ਗੇਟ ਦੇ ਚਾਰ ਗੇਟੇ ਓਖੜ ਗਏ। ਲਗਾਤਾਰ ਪਾਣੀ ਆਉਣ ਨਾਲ ਮੈਂ ਜਿੱਦਣ ਗਿਆ ਸੀ ਉਹਨਾਂ ਏਰੀਆ ਦੇ ਵਿੱਚ ਤੇ ਉੱਥੇ ਗੱਡੀ ਵੀ ਨਹੀਂ ਗਈ ਟਰੈਕਟਰਾਂ ਦੇ ਸਾਨੂੰ ਚੜ ਕੇ ਜਾਣਾ ਪਿਆ। ਕੁਝ ਏਰੀਆ ਦੇ ਵਿੱਚ ਸਾਨੂੰ ਬੋਰਡ ਰਾਹੀਂ ਜਾਣਾ ਪਿਆ। ਤੋਂ ਮੇਰਾ ਕਹਿਣ ਤੋਂ ਭਾਵ ਉਹਨਾਂ ਲੋਕਾਂ ਦੀ ਰਿਕੁਆਇਰਮੈਂਟ ਸੀ ਬੇਸਿਕ ਤੌਰ ਤੇ ਕਿ ਸਾਨੂੰ ਸੁੱਕਾ ਦੁੱਧ ਪ੍ਰਸ਼ਾਦ ਦੇ ਦਾ ਇੰਤਜ਼ਾਮ ਤੇ ਪਾਣੀ ਦਾ ਇੰਤਜ਼ਾਮ ਤੇ ਦਵਾਈਆਂ ਦਾ ਇੰਤਜ਼ਾਮ ਕਰਕੇ ਦਿਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਮਨੀ ਸਾਹਿਬ ਗੁਰਦੁਆਰੇ ਤੋਂ ਕਿਉਂਕਿ ਜਲਾਲਾਬਾਦ ਦਾ ਏਰੀਆ ਪਹਿਲਾਂ ਇਹ ਹੜ੍ਹ ਨਾਲ ਪ੍ਰਭਾਵਿਤ ਹੋਇਆ ਉਸੇ ਦਿਨ ਤੋਂ ਇਹ ਕਾਰਜ ਜਿਹੜੇ ਆ ਆਰੰਭ ਦਿੱਤੇ ਸੀ ਤੇ ਬਹੁਤ ਆ ਦੀ ਮੰਗ ਸੀ ਕਿ ਸਾਨੂੰ ਡੀਜ਼ਲ ਵੀ ਦਿਓ। ਸੋ ਇਹ ਸਾਰੇ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਆਰੰਭ ਕੀਤੇ ਗਏ ਤੇ ਸਾਰੇ ਜਿੰਨੇ ਵੀ ਬਾਰਡਰ ਏਰੀਆ ਦੇ ਗੁਰਦੁਆਰੇ ਸਹਿਮਾਨ ਸੀ ਉਹਨਾਂ ਨੂੰ ਇੱਕ ਹਦਾਇਤ ਵੀ ਕੀਤੀ ਗਈ ਕਿ ਤੁਸੀਂ ਤੁਰੰਤ ਮੈਨੇਜਰ ਸਾਹਿਬ ਨੂੰ ਕਿ ਜਿੱਥੇ ਕੋਈ ਕਿਸੇ ਦੀ ਮੰਗ ਆਉਂਦੀ ਹੈ ਉੱਥੇ ਤੁਰੰਤ ਜੋ ਵੀ ਉਹਨਾਂ ਦੀ ਮੰਗ ਹੈ ਉਹ ਪੂਰੀ ਕੀਤੀ ਜਾਵੇ ਤਾਂ ਕਿ ਲੋਕ ਆਪਣੇ ਆਪ ਨੂੰ ਇਹ ਮਹਿਸੂਸ ਨਾ ਕਰਨ ਕਿ ਅਸੀਂ ਇਕੱਲੇ ਪੈ ਗਏ ਹਾਂ ਤੇ ਮੈਂ ਧੰਨਵਾਦ ਕਰਦਾ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਕਾਲੀ ਦਲ ਦਾ ਜਿਨ੍ਹਾਂ ਨੇ ਦਨ ਰਾਤੇ ਕਰਕੇ ਨਾ ਕਾਰਜ ਖੇਤਰਾਂ ਦੇ ਵਿੱਚ ਬੜਾ ਵੱਡਾ ਆਪਣਾ ਯੋਗਦਾਨ ਪਾਇਆ। ਭਾਵੇਂ ਮੋਬਿਲਾਈਜੇਸ਼ਨ ਵੱਡੇ ਤੌਰ ਤੇ ਹੋ ਗਈ ਸ਼ੁਰੂ। ਪਰ ਇੱਕ ਵਾਰੀ ਮੋਬਿਲਾਈਜੇਸ਼ਨ ਕਰਨ ਦਾ ਮੁੰਡ ਬੰਨਣਾ ਪੈਂਦਾ। ਉਹ ਮੁੰਡ ਬੰਨਿਆ ਤੇ ਅੱਜ ਪੰਜਾਬ ਦੇ ਵਿੱਚ ਮੈਂ ਦੇਖਦਾ ਵੱਡੇ ਪੱਧਰ ਤੇ ਲੋਕ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਸਰਕਾਰ ਬਹੁਤ ਲੇਟ ਐਕਸ਼ਨ ਸ਼ੁਰੂ ਕੀਤਾ। ਹੁਣ ਸਰਕਾਰ ਕੀ ਕਰ ਸਕਦੀ ਸਰਕਾਰ ਸਭ ਤੋਂ ਵੱਡਾ ਜੇ ਚਾਹੁੰਦੀ ਪੰਜਾਬ ਦੇ ਲੋਕਾਂ ਦਾ ਭਲਾ ਘੱਟੋ ਘੱਟ 50-50000 ਰੁਪਇਆ 1 ਏਕੜ ਦਾ ਮੁਆਵਜ਼ਾ ਦੇਵੇ ਲੋਕਾਂ ਨੂੰ ਕਿਉਂਕਿ ਆ ਜਿਹੜੇ ਲੰਗਰ ਪਾਣੀ ਇਹ ਤਾਂ ਅਸੀਂ ਆਪ بچਾ ਦੇਣੇ ਲੋਕਾਂ ਕੋਲ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਮਹਿਸੂਸ ਕਰਦੀ ਆ ਕਿ ਆ ਜਿੱਲੇ ਹੜ ਹੁਣ ਬਹਿ ਜਾਣੇ ਆ ਜਿੱਲੇ ਪਾਣੀ ਸੁੱਕ ਜਾਣ ਉਦੋਂ ਬਾਅਦ ਅਸਰ ਰਾਹਤ ਫੇਰ ਉਹ ਬਚਾ ਕੇ ਤਰਫੇ ਸ਼ੁਰੂ ਹੋਣੇ ਆ ਉਹ ਮੋੜ ਵਸੇਬੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮੈਂ ਦੇਖਿਆ ਸੀ ਜਾ ਕੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕਿ ਲੋਕਾਂ ਦੇ ਘਰ ਤਾਂ ਉੱਚੇ ਆ ਪਰ ਚਾਰ ਚਫੇਰੇ ਪਾਣੀ ਆ ਸੋ ਉਹਦੇ ਲਈ ਅਸੀਂ ਯਤਨਸ਼ੀਲ ਰਹਾਂਗੇ ਕਿ ਸਾਰੇ ਮੈਨੇਜਰ ਸਾਹਿਬਾਨ ਨੂੰ ਕਿਹਾ ਕਿ ਸਾਰੇ ਕਾਰਜ ਉਹ ਐਜ ਇਟ ਜੇ ਤੁਸੀਂ ਕਰੀ ਚਲੋ ਤੇ ਮੈਂ ਇਸ ਗੱਲ ਦੀ ਵਧਾਈ ਦਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਵਰਕਰਾਂ ਨੂੰ ਸਮੁੱਚੇ EMPLOYEES ਨੂੰ ਜਿਨ੍ਹਾਂ ਨੇ ਅੱਜ 1 ਕਰੋੜ ਰੁਪਇਆ ਇਕੱਤਰ ਕਰਕੇ ਚੈੱਕ ਆਜ ਦੇ ਦੇਣਾ 1 ਕਰੋੜ ਰੁਪਇਆ ਇਹ ਨਹੀਂ ਦੋ ਚੌ ਦਿਨਾਂ ਦੇ ਵਿੱਚ ਫੇਰ ਉਹ ਇਕੱਤਰ ਕਰਕੇ ਦੇਣਾ ਇਹ ਨਹੀਂ 2 ਕਰੋੜ ਰੁਪਇਆ ਇਹ ਫੰਡ ਰੀਲੀਫ ਜਿਹੜਾ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਦੇ ਵਿੱਚ ਇਹਨਾਂ ਦਾ ਧੰਨਵਾਦ ਕਰਦਾ ਅੱਗੇ ਕਈ ਵਾਰੀ ਹੁੰਦਾ ਸੀ ਜੀ ਸ਼੍ਰੋਮਣੀ ਕਮੇਟੀ ਸਹਿਯੋਗ ਨਹੀਂ ਕਰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਐਸ ਵਾਰ EMPLOYEES ਨੇ ਇਹ ਦਰਸਾ ਦਿੱਤਾ ਕਿ ਕੁਦਰਤੀ ਆਫ ਦੇ ਵਿੱਚ ਅਸੀਂ ਵੀ ਸ਼ਾਮਲ ਹਾਂ ਸੋ ਇਹ ਤੋਂ ਇਲਾਵਾ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਜਾਤੀ ਤੌਰ ਤੇ ਬਹੁਤ ਸਾਰੇ EMPLOYEES ਸਾਡੇ ਜੇ ਕਿਸੇ ਨੂੰ 10000 ਦੀ 5000 ਦੀ ਲੋੜਿਆ ਦਈ ਜਾਂਦੇ ਆ ਅਸੀਂ ਗੁਰੂ ਨਾਨਕ ਦਾਸ ਮੈਡੀਕਲ ਯੂਨੀਵਰਸਿਟੀ ਤੋਂ ਇਹ ਯਤਨ ਕੀਤਾ ਉੱਥੋਂ ਸਾਡੀਆਂ ਰਾਹਤ ਤੌਰ ਫੋਰਮ ਤੌਰ ਤੇ ਇੱਕ ਐਂਬੂਲੈਂਸ ਦੇਰਾ ਬਾਬਾ ਨਾਨਕ ਦੇ ਇੱਕ ਅਰਮਦਾਸ ਵਿਖੇ ਦਿੱਤੀ ਸੀ ਉਹ ਜਿੱਥੇ ਆਪਣੇ ਬਿਮਾਰੀ ਦੀਆਂ ਦਵਾਈਆਂ ਪਹੁੰਚਾਉਂਦੇ ਆ ਉੱਥੇ ਨਾਲ ਦੀ ਨਾਲ ਕਿਸੇ ਨੂੰ 5000 ਕਿਸੇ ਨੂੰ 10000 ਜਿਹੜੇ ਬਹੁਤ ਵਿਚਾਰੇ ਓਕੇ ਆ ਕਿਉਂਕਿ ਚੰਗਾ ਬੰਦਾ ਕੋਈ ਉਹਦਾ ਵਿਚਾਰਾ ਗੁਜ਼ਾਰਾ ਕਰ ਲੂਗਾ ਤੇ ਕਈ ਵਿਚਾਰੇ ਮਾਤਰ ਤਮਾਤਰ ਉਹ ਰਾਹਤ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਸ੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਪਾ ਰਹੀ ਆ ਤੇ ਸਾਡੇ ਸਾਰੇ ਸਖਤਰ ਸਹਿਬਾਨ ਇਨਾਂ ਨੂੰ ਵੀ ਕਿਹਾ ਸੀ ਕਿ ਆਪਾਂ ਜਿਹੜੇ ਪੈਸੇ ਹੋਣ ਆਉਣੇ ਆ ਆਪਣੇ ਕੋਲ ਇਹਦੇ ਲਈ ਅਸੀਂ 2-4 ਮੈਂਬਰ ਨਹੀਂ ਸਾਰੇ ਬਹੁਤਾਂ ਤੋਂ ਅਸੀਂ ਇਹ ਵਿਊਜ਼ ਲਵਾਂਗੇ ਤੇ ਉਹਨਾਂ ਲੋਕਾਂ ਲਈ ਕੀ ਕੀਤਾ ਜਾ ਸਕਦਾ ਕਿਉਂਕਿ ਮੌਤ ਨਗਰਾਂ ਦੇ ਵਿੱਚ ਗੁਰੂ ਘਰ ਵੀ ਇਫੈਕਟਡ ਹੋਏ ਆ ਉਹਨਾਂ ਦਾ ਵੀ ਦੇਖਾਂਗੇ ਬੈਠ ਕੇ ਵਿਚਾਰ ਕਰਾਂਗੇ ਕਿਉਂਕਿ ਲਗਭਗ 1100 ਪਿੰਡ ਸਿੱਧਾ ਅਫੈਕਟ ਹੋਇਆ ਉਹਦੇ ਵਿੱਚ ਕਿਸ ਤੰਗ ਨਾਲ ਯੋਗਦਾਨ ਪਾਉਣਾ ਉਦਲੇ ਅਸੀਂ ਸਾਰੇ ਯਤਨਸ਼ੀਲ ਰਹਾਂਗੇ ਤੇ ਦੂਸਰਾ ਇੱਕ ਸਾਡਾ ਇਹ ਅਕਾਊਂਟ ਹੈ ਜਿਹੜਾ ਤੁਸੀਂ ਵੀ ਜ਼ਰੂਰ ਨਸ਼ਰ ਕਰਦੇ ਹੋ ਇਹਦੇ ਵਿੱਚ ਲੋਕ ਆਪ ਮਹਾਰਾ ਆਪਣੀ ਦੁਸ਼ਮਾਨ ਜਿਹੜਾ ਕੱਢ ਕੇ ਪਾ ਰਹੇ ਆ ਇਹ ਜ਼ਰੂਰ ਵਿੱਚ ਆਪਣੇ ਜਸ ਭਾਜੀ ਦੇ ਤੁਸੀਂ ਇਲੈਕਟ੍ਰਿਕ ਮੀਡੀਆ ਇਹਦੀ ਫੋਟੋ ਲੈ ਲਓ ਇਥੋਂ ਤਾਂ ਕਿ ਇਹ ਤੁਹਾਨੂੰ ਪਤਾ ਲੱਗ ਜਾਏ ਇਹ ਹੈਗਾ ਸਾਡੇ SBI ਦਾ ਡੋਨੇਸ਼ਨ ਟਵਾਰਡਸ ਬਲੱਡ ਫਲੱਡ ਵਿਕਟਮ ਆਫ ਪੰਜਾਬ ਇਹ ਸਾਡਾ ਐਸਬੀਆਈ ਦਾ ਅਕਾਊਂਟ ਆ ਬ੍ਰਾਂਚ ਹੈਗੀ ਇਹਦੀ 11 ਸੰਸਦ ਮਾਰਗ ਮੇਨ ਬ੍ਰਾਂਚ ਨਿਊ ਦਿੱਲੀ ਇੰਡੀਆ ਇਹ ਤੇ ਇਹ ਜਿਹੜੀ ਸਿਰਫ ਫਾਰਨ ਕਾਉਂਟਰੀਜ਼ ਲਈ ਆ ਆਪਣੇ ਲੋਕ ਵੀ ਪਾ ਸਕਦੇ ਇਹ ਨਹੀਂ ਕੋਈ ਦਿੱਕਤ ਪਰ ਉਹ ਉਚੇਚੇ ਤੌਰ ਤੇ ਬਾਹਰਲੇ ਜਿਹੜੇ ਆ ਇਹ ਅਕਾਊਂਟ ਹੈਗਾ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਮਰਸਰ ਇਹਦਾ ਅਕਾਊਂਟ ਨੰਬਰ ਹੈਗਾ 000000 060 401 00 063 31 ਮੈਂ ਰਿਪੀਟ ਕਰ ਦਿਆਂ 000000 401 00 063 00, 31 ਇਹਦਾ ਆਈ ਐਫ ਐਸ ਸੀ ਕੋਡ ਹੈਗਾ ਐਸ ਬੀ ਆਈ ਐਨ 0000691 ਇਹਦਾ ਆਈ ਐਫ ਐਸ ਸੀ ਕੋਡ ਐਸ ਬੀ ਆਈ ਐਨ 0000691 ਸਵਿਫਟ ਕੋਡ ਇਹਦਾ ਜਿਹੜਾ ਐਸ ਬੀ ਆਈ ਐਨ ਆਈ ਐਨ ਡਬਲ ਵੀ ਐਸ ਬੀ ਆਈ ਐਨ ਆਈ ਐਨ ਡਬਲ ਵੀ 104 AFCR ਦਾ اکاؤنٹ ਆ ਜਿਹਦੇ ਵਿੱਚ ਸਾਨੂੰ ਛੋਟ ਆ ਸੋ ਇਹਦੇ ਵਿੱਚ ਬਾਤ ਤੋਂ ਬਾਤ ਪੈਸੇ ਪਾਉਣੇ ਟੈਕਸ ਦੇ ਵੀ ਇਹਦੇ ਵਿੱਚ ਰਿਪੀਟ ਆ ਇੱਕ ਸਾਡਾ ਅਕਾਊਂਟ ਹੈਗਾ 13 13 ਜਿਹੜਾ ਗੁਰਨਾਨਕ ਦੇਵ ਪਾਸ਼ਾ ਦੀ ਸ਼ਤਾਬ ਦੀ ਵੇਲੇ ਖੋਲਿਆ ਪਿਛਲੀ ਬਾਰੇ ਵੀ ਇਹ ਇਫੈਕਟਿਵ ਹੋਇਆ ਸੀਗਾ ਇਹ ব্রাঞ্চ ਹੈਗੀ ਗੋਲਡਨ ਟੈਂਪਲ ਅੰਮ੍ਰਿਤਸਰ ਤੇ ਜਿਹੜੇ ਦੇਸੀ ਇਧਰਲੇ ਬੰਦਿਆਂ ਨੇ ਮੇਰੇ ਅਰਗਿਆਂ ਨੇ ਪਾਉਣੇ ਆ ਅਕਾਊਂਟ ਹੈਗਾ ਇਹਦਾ HDFC ਬੈਂਕ ਦੇ ਵਿੱਚ ਅਕਾਊਂਟ ਨੰਬਰ ਇਹਦਾ ਹੈਗਾ 5 01 00 300 315215 501 00 300 31521 IFSC ਕੋਡ HDFC 0001313 HDFC 000 ਫਿਰ ਅਗੇਨ 1313 ਤੇ ਬ੍ਰਾਂਚ ਕੋਡ ਇਹਦਾ ਹੈਗਾ 1313 ਮਾਈਕਰੋ ਕੋਡ 141432 4006 ਸੋ ਇਹਦੇ ਵਿੱਚ ਜਿਹੜੇ ਵੀ ਮਾਈ ਭਾਈ ਆਪਣਾ ਚਾਹੁੰਦੇ ਯੋਗਦਾਨ ਪਾਉਣਾ ਉਹ ਯੋਗਦਾਨ ਆਪਣਾ ਪਾਉਣ ਤੇ ਪਾ ਵੀ ਰਹੇ ਆ ਇਸ ਕਰਕੇ ਅਸੀਂ ਸਾਰਿਆਂ ਨੇ ਇਹ ਯਤਨ ਕੀਤਾ ਕਿ ਇਹ ਅਕਾਊਂਟ ਦੇ ਵਿੱਚ ਜਿੰਨੇ ਵੀ ਮਾਇਆ ਆਊਗੀ ਇਹ ਮੁੜ ਵਸੇਬੇ ਲਈ ਜਿਹੜੇ ਆਪਣੇ ਰਾਹਤ ਸਾਡੇ ਚੱਲ ਰਹੇ ਚੱਲੀ ਜਾਣੇ ਆ ਉਹਦੇ ਵਿੱਚ ਕੋਈ ਛੋੜ ਨਹੀਂ ਖੜੋਤ ਨਹੀਂ ਆਉਣੀ ਉਹ ਐਜਿਟ ਜੀ ਸਾਡੇ ਮੈਨੇਜਰਾਂ ਨੂੰ ਹਦਾਇਤ ਹੈ ਉਹ ਆਪਣੇ ਗੁਰਦਾਰਾ ਸਹਿਬਾਨਾਂ ਤੋਂ ਉਹ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ ਪਰ ਆ ਜਿਹੜੀ ਮਾਇਆ ਬਾਹਰੋਂ ਤੁਹਾਡੀ ਵਿਦੇਸ਼ ਚੋਂ ਜਾਂ ਦੇਸ਼ ਚੋਂ ਆਉਣੀ ਆ ਤੇ ਮੈਂ ਸਮੂਹ ਮਾਈ ਭਾਈ ਗੁਰੂ ਨਾਨਕ ਦੇਵ ਜੀ ਨਾਮ ਮਾਈ ਭਾਈ ਨੂੰ ਬੇਨਤੀ ਵੀ ਕਰਦਾ ਇਹ ਤੁਹਾਡਾ ਇੱਕ ਇੱਕ ਪੈਸਾ ਗੁਰੂਦਾਰ ਤੋਂ ਹੋ ਕੇ ਉਹਨਾਂ ਲੋਕਾਂ ਦੇ ਜਿਹੜੇ ਵਿਚਾਰੇ ਅਫੈਕਟਡ ਹੋ ਗਏ ਉਹਨਾਂ ਦੇ ਮੋਢ ਬਸੇਵੇ ਲਈ ਜਾਣੇ ਚਾਹੀਏ ਗੁਰੂਕਾਰ ਹੋਣ ਤੇ ਚਾਹੇ ਕੋਈ ਹੋਰ ਕਾਰਜ ਹੋਣ ਤੇ ਮੈਂ ਇਹ ਖੁਸ਼ੀ ਵੀ ਮਹਿਸੂਸ ਕਰ ਰਿਹਾ ਕਿ ਆ ਹੁਣੇ-ਹੁਣੇ ਇੱਥੇ ਆਪਾਂ ਬੈਠੇ ਆ ਇਹਨਾਂ ਬੈਠਿਆਂ-ਬੈਠਿਆਂ ਤੇ ਸਰਦਾਰ ਬਲਵੰਤ ਸਿੰਘ ਯੂਐਸਏ ਵੱਲੋਂ ਉਹਨੇ 3 ਲੱਖ ਰੁਪਏ ਦੇ ਜਿਹੜੇ ਚੱਕਿਆ ਉਹ ਭੇਟ ਕੀਤੇ ਆ ਅਮਰਤਪਾਲ ਸਿੰਘ ਜਿਹੜੇ ਸਾਡੇ ਮਹਿਤਾ ਸਾਹਿਬ ਦੇ ਸਾਨ ਨੇ ਲਾਇਆ ਉਹਨਾਂ ਨੇ 1 ਲੱਖ ਰੁਪਇਆ ਭੇਟ ਕੀਤਾ